ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air, ਮੈਂ ਹਾਂ ਨੀਲਮ ਸੈਣੀ। ਰਾਹੁਲ ਗਾਂਧੀ ਆਪਣੇ ਚਾਰ ਦਿਨੀ ਅਮਰੀਕਾ ਦੌਰੇ ਤੇ ਨੇ। ਵਰਜੀਨੀਆ ਦੇ ਵਿੱਚ ਗੱਲਬਾਤ ਕਰ ਰਹੇ ਸੀ, ਲੋਕਾਂ ਨੂੰ ਸੰਬੋਧਨ ਕਰ ਰਹੇ ਸੀ ਔਰ ਇਸੇ ਦੌਰਾਨ ਉਹਨਾਂ ਨੇ ਸਿੱਖਾਂ ਨੂੰ ਲੈ ਕੇ ਇੱਕ ਅਜਿਹਾ ਬਿਆਨ ਦਿੱਤਾ ਹੈ ਜਿਸ ਨੇ ਹੁਣ ਸਿਆਸਤ ਦੇ ਵਿੱਚ ਘਮਸਾਨ ਮਚਾ ਦਿੱਤਾ ਹੈ। ਰਾਹੁਲ ਗਾਂਧੀ ਦਾ ਕਹਿਣਾ ਹੈ ਕਿ ਭਾਰਤ ਦੇ ਵਿੱਚ ਜੋ ਮਸਲਾ ਹੈ ਉਹ ਸਿਆਸਤ ਨਹੀਂ ਹੈ, ਬਲਕਿ ਮਸਲਾ ਹੈ ਧਾਰਮਿਕ ਆਜ਼ਾਦੀ। ਜੋ ਆਡੀਅੰਸ ਬੈਠੀ ਹੋਈ ਸੀ ਉਹਨਾਂ ਵਿੱਚੋਂ ਇੱਕ ਸਿੱਖ ਸਰਦਾਰ ਸਾਹਿਬ ਤੋਂ ਨਾਮ ਪੁੱਛਦੇ ਨੇ ਰਾਹੁਲ ਗਾਂਧੀ ਤੇ ਕਹਿੰਦੇ ਨੇ ਕਿ ਸਿੱਖਾਂ ਨੂੰ ਭਾਰਤ ਦੇ ਵਿੱਚ ਕੜਾ ਪਾਉਣ ਦੀ ਆਜ਼ਾਦੀ ਨਹੀਂ ਹੈ ਤੇ ਪੱਗ ਬੰਨ੍ਹ ਕੇ, ਦਸਤਾਰ ਸਜਾ ਕੇ ਉਹ ਗੁਰਦੁਆਰੇ ਨਹੀਂ ਜਾ ਸਕਦੇ। ਇਹ ਸਿਰਫ ਸਿੱਖਾਂ ਦੀ ਗੱਲ ਨਹੀਂ ਹੈ, ਬਲਕਿ ਹਰ ਇੱਕ ਧਰਮ ਨਾਲ ਜੁੜੇ ਹੋਏ ਇਨਸਾਨ ਦੀ, ਵਿਅਕਤੀ ਦੀ ਗੱਲ ਹੈ, ਕਿਉਂਕਿ ਭਾਰਤ ਦੇ ਵਿੱਚ ਜੋ ਧਾਰਮਿਕ ਆਜ਼ਾਦੀ ਹੈ ਉਸ ਤੇ ਕਿਤੇ ਨਾ ਕਿਤੇ ਜੋ ਸੰਕਟ ਹੈ ਉਹ ਮੰਡਰਾ ਰਿਹਾ ਹੈ। ਇਸ ਵਿਵਾਦ ਨੇ, ਇਸ ਬਿਆਨ ਨੇ ਹੁਣ ਸਿਆਸੀ ਘਮਸਾਨ ਛੇੜ ਦਿੱਤਾ ਹੈ, ਕਿਉਂਕਿ ਬੀਜੇਪੀ ਲਗਾਤਾਰ ਹਮਲਾਵਰ ਹੈ, ਦੂਜੀ ਸਿਆਸੀ ਪਾਰਟੀਆਂ ਵੀ ਰਾਹੁਲ ਗਾਂਧੀ ਦੇ ਇਸ ਬਿਆਨ ਦੀ ਸਖਤ ਨਿਖੇਧੀ ਕਰ ਰਹੀ ਹੈ। ਇਸੇ ਵਿਚਾਲੇ ਭਲਿੰਦਰ ਸਿੰਘ ਵਿਰਮਾਨੀ ਦਾ ਬਿਆਨ ਸਾਹਮਣੇ ਆਉਂਦਾ ਹੈ। ਭਲਿੰਦਰ ਸਿੰਘ ਵਿਰਮਾਨੀ ਵਾਲੇ ਦੱਸ ਦਿੰਦੇ ਆ, ਇੱਕ ਜਰਨਲਿਸਟ ਨੇ, ਇਹ ਉਹੀ ਸ਼ਖਸ ਨੇ ਜਿਨ੍ਹਾਂ ਨੂੰ ਖੜਾ ਕਰਕੇ ਰਾਹੁਲ ਗਾਂਧੀ ਨੇ ਨਾਮ ਪੁੱਛਿਆ ਸੀ ਤੇ ਇਹਨਾਂ ਦੇ ਨਾਲ ਗੱਲ ਕਰਦੇ ਕਰਦੇ ਰਾਹੁਲ ਗਾਂਧੀ ਨੇ ਸਿੱਖਾਂ ਨੂੰ ਲੈ ਕੇ ਧਾਰਮਿਕ ਆਜ਼ਾਦੀ ਦੇ ਨਾਲ ਜੁੜਿਆ ਹੋਇਆ ਉਹ ਬਿਆਨ ਦਿੱਤਾ ਸੀ, ਜਿਸ ਨੇ ਹੁਣ ਸਿਆਸਤ ਭਖਾ ਦਿੱਤੀ ਹੈ। ਭਲਿੰਦਰ ਸਿੰਘ ਵਿਰਮਾਨੀ ਨੇ ਕੀ ਬੋਲਿਆ ਹੈ, ਕੀ ਬਿਆਨ ਦਿੱਤਾ ਹੈ, ਇਹ ਵੀ ਤੁਹਾਨੂੰ ਸੁਣਾਵਾਂਗੇ, ਪਰ ਸਭ ਤੋਂ ਪਹਿਲਾਂ ਇਸ ਪੂਰੇ ਮਾਮਲੇ ਤੇ ਗੱਲ ਕਰਦੇ ਹਾਂ। ਸਾਡੇ ਸੀਨੀਅਰ ਸਹਿਯੋਗੀ ਰਾਓ ਵਰਿੰਦਰ ਸਿੰਘ ਸਾਡੇ ਨਾਲ ਜੁੜੇ ਹੋਏ ਨੇ। ਵਰਿੰਦਰ ਸਾਹਿਬ, ਰਾਹੁਲ ਗਾਂਧੀ ਅਮਰੀਕਾ ਦੇ ਵਰਜੀਨੀਆ ਦੇ ਵਿੱਚ ਜਾਂਦੇ ਨੇ ਔਰ ਆਡੀਅੰਸ ਦੇ ਵਿੱਚ ਜੋ ਬੈਠੇ ਹੁੰਦੇ ਨੇ ਭਲਿੰਦਰ ਸਿੰਘ ਜੀ, ਉਹਨਾਂ ਕੋਲੋਂ ਨਾਮ ਪੁੱਛਦੇ ਨੇ ਤੇ ਕਹਿੰਦੇ ਨੇ ਕਿ ਮਸਲਾ ਭਾਰਤ ਦੇ ਵਿੱਚ ਸਿਆਸਤ ਨਹੀਂ ਹੈ, ਮਸਲਾ ਭਾਰਤ ਦੇ ਵਿੱਚ ਹੈ ਧਾਰਮਿਕ ਆਜ਼ਾਦੀ, ਔਰ ਬਕਾਇਦਾ ਸਿੱਖਾਂ ਦੇ ਨਾਲ ਜੁੜੀ ਹੋਈ ਉਹ ਗੱਲ ਕਰਦੇ ਨੇ ਕਿ ਦਸਤਾਰ ਸਜਾ ਕੇ ਗੁਰਦੁਆਰੇ ਨਹੀਂ ਜਾ ਸਕਦੇ ਜਾਂ ਕੜਾ ਪਾ ਕੇ ਉਹ ਆਜ਼ਾਦ ਤਰੀਕੇ ਦੇ ਨਾਲ ਗੁਰਦੁਆਰੇ ਨਹੀਂ ਜਾ ਸਕਦੇ। ਸਭ ਤੋਂ ਪਹਿਲਾਂ ਤਾਂ ਤੁਹਾਡੀ ਰਾਏ ਜਾਣਨਾ ਚਾਹੁੰਦੀ ਹਾਂ, ਰਾਹੁਲ ਗਾਂਧੀ ਦੇ ਰਾਹੁਲ ਗਾਂਧੀ ਦੇ ਇਸ ਬਿਆਨ ਨੂੰ ਕਿਵੇਂ ਦੇਖਦੇ ਹੋ?
ਨਹੀਂ, ਰਾਹੁਲ ਗਾਂਧੀ ਦਰਅਸਲ ਜਾਂਦੇ ਰਹਿੰਦੇ ਆ ਅਮਰੀਕਾ ਦੇ ਵਿੱਚ। ਪਿਛਲੀ ਵਾਰ ਵੀ ਉਹਨਾਂ ਨੇ ਕੁਝ ਬਿਆਨ ਦਿੱਤੇ ਸੀਗੇ। ਖੈਰ, ਇਸ ਵਾਰ ਉਹਨਾਂ ਨੇ ਸਿੱਖਾਂ ਦੇ ਰਿਲੇਟਡ ਬਿਆਨ ਦਿੱਤਾ ਹੈ। ਮੈਨੂੰ ਲੱਗਦਾ ਇੱਕ ਸੰਕੇਤਕ ਰੂਪ ਦੇ ਵਿੱਚ ਜੇ ਉਹ ਕਹਿਣ ਰਾਹੁਲ ਗਾਂਧੀ ਤਾਂ ਗੱਲ ਹੋਰ ਹੋਣੀ ਸੀਗੀ, ਪਰ ਰਾਹੁਲ ਗਾਂਧੀ ਡਾਇਰੈਕਟ ਚੱਲੇ ਥੋੜਾ ਜਿਹਾ ਇਸ ਵਾਰ। ਉਹਨਾਂ ਨੇ ਸਿੱਧਾ ਦਸਤਾਰ ਦੀ ਗੱਲ ਕੀਤੀ ਹੈ, ਕੜੇ ਦੀ ਗੱਲ ਕੀਤੀ ਹੈ, ਜਾਂ ਸਿੱਖਾਂ ਦੇ ਜਿੰਨੇ ਵੀ ਸਾਡੇ ਧਾਰਮਿਕ ਚਿੰਨ੍ਹ ਨੇ ਉਹਨਾਂ ਕਕਾਰਾਂ ਦੀ ਗੱਲ ਕੀਤੀ ਹੈ, ਹਨਾ। ਦੇਖਣਾ ਇਹ ਹੈ ਕਿ ਰਾਹੁਲ ਗਾਂਧੀ ਨੇ ਇਹ ਜਿਹੜਾ ਬਿਆਨ ਦਿੱਤਾ ਹੈਗਾ ਆ ਕਿ ਕੀ ਵਾਕਈ ਇਸ ਤਰੀਕੇ ਦਾ ਹੈ ਪੂਰੇ india ਦੇ ਵਿੱਚ। ਦੇਖੋ, ਅਸੀਂ ਪੰਜਾਬ 'ਚ ਬੈਠੇ ਆ, ਆਪਾਂ ਪੰਜਾਬ 'ਚ ਰਹਿੰਦੇ ਆ, ਪੰਜਾਬ ਵੀ india ਦਾ ਹਿੱਸਾ ਹੀ ਹੈ ਤੇ ਪੰਜਾਬ ਦੇ ਵਿੱਚ ਤਾਂ ਹਰ ਕੋਈ ਦਸਤਾਰਧਾਰੀ ਅਸੀਂ ਦੇਖਦੇ ਹਾਂ, ਹਰ ਕਿਸੇ ਦੇ ਕੜਾ ਪਾਇਆ ਹੋਇਆ, ਮੈਂ ਵੀ ਪਾਇਆ, ਮੈਂ ਵੀ ਦਸਤਾਰ ਬੰਨੀ ਹੈ, ਹੋਰ ਬਹੁਤ ਸਾਰੇ ਆਪਣੇ ਇੱਥੇ ਮੁੰਡੇ, ਬਾਹਰ ਚਲੇ ਜਾਓ ਸਾਰੇ ਕਿਤੇ ਇਹੀ ਹੈ। ਤੇ ਕੀ ਜਾਂ ਤਾਂ ਇਹ ਹੁੰਦਾ ਕਿ ਰਾਹੁਲ ਗਾਂਧੀ ਕਿਸੇ ਇੱਕ ਜਗ੍ਹਾ ਵਾਸਤੇ ਬੋਲ ਰਹੇ ਨੇ, ਕਿ ਜਾਂ ਜੋ ਕਹਿੰਦੇ ਕਿ ਏਅਰਪੋਰਟਾਂ ਤੇ ਕਈ ਵਾਰ ਇਹ ਹੋ ਜਾਂਦਾ ਕਿ ਸਰਦਾਰਾਂ ਦੇ ਨਾਲ ਕੋਈ ਕਈ ਵਾਰ ਵਧੀਕੀ ਹੋ ਜਾਂਦੀ ਹੈ, ਫਿਰ ਤਾਂ ਗੱਲ ਠੀਕ ਸੀ। ਪਰ ਇਹ ਕਹਿਣਾ ਕਿ ਸਾਰੇ ਦੇਸ਼ ਦੇ ਵਿੱਚ ਵੀ ਸਿੱਖ ਪਤਾ ਨਹੀਂ ਦਸਤਾਰ ਪਹਿਨ ਸਕਣਗੇ ਆਉਣ ਵਾਲੇ ਸਮੇਂ 'ਚ ਜਾਂ ਨਹੀਂ, ਤੇ ਜਾਂ ਉਹਦਾ ਡਾਇਰੈਕਟ ਤਾਂ ਉਹਨਾਂ ਦਾ ਇਹੀ ਸੀ ਕਿ ਕੀ ਪਹਿਨ ਸਕਦੇ ਨੇ ਜਾਂ ਨਹੀਂ ਪਹਿਨ ਸਕਦੇ, ਵੀ ਇਹ ਇੱਕ ਵੱਡਾ ਸਵਾਲ ਹੈ। ਦੇਖੋ, ਇਹ ਤਾਂ ਗੱਲ ਹੈ ਨਹੀਂ ਗੀ ਕਿਤੇ ਵੀ, ਕਿਉਂਕਿ ਕੋਈ ਵੀ ਹੈ, ਚਾਹੇ ਆਪਾਂ ਸਿੱਖਾਂ ਦੀ ਗੱਲ ਕਰੀਏ, ਚਾਹੇ ਆਪਾਂ ਹਿੰਦੂ ਮੁਸਲਮਾਨਾਂ ਦੀ ਗੱਲ ਕਰੀਏ, ਹਰ ਕੋਈ ਆਪਣਾ ਜੋ ਧਾਰਮਿਕ ਚਿੰਨ੍ਹ ਹੈ ਉਹ ਆਪਣੇ ਬਾਡੀ ਦੇ ਨਾਲ ਰੱਖ ਸਕਦਾ ਹੈ, ਆਪਣੇ ਕੋਲ ਰੱਖ ਸਕਦਾ, ਉਹਨੂੰ ਪਾ ਸਕਦਾ, ਪਹਿਨ ਸਕਦਾ। ਹੁਣ ਅਸੀਂ ਕਿੱਥੇ ਚਲੇ ਜਾਈਏ, ਦਿੱਲੀ ਚਲੇ ਜਾਈਏ, ਮੁੰਬਈ ਚਲੇ ਜਾਓ ਤੁਸੀਂ, ਸਾਊਥ 'ਚ ਚਲੇ ਜਾਓ, ਜੰਮੂ ਕਸ਼ਮੀਰ ਚਲੇ ਜਾਓ, ਵੈਸਟ ਬੰਗਾਲ ਚਲੇ ਜਾਓ, ਉੱਧਰ ਜਿੱਥੇ ਜਿਹੜੇ ਸਿੱਖ ਨੇ ਉਹ ਦਸਤਾਰ ਬੰਨ੍ਹ ਕੇ ਹੀ ਜਾਂਦੇ ਆ, ਉਹਨਾਂ ਦੇ ਕੜਾ ਹੈਗਾ ਹੀ ਹੈਗਾ ਆ। ਸੋ ਇਹ ਥੋੜ੍ਹਾ ਜਿਹਾ ਕੰਟਰੋਵਰਸ਼ੀਅਲ ਹੋ ਗਿਆ, ਇਸੇ ਕਰਕੇ ਬੀਜੇਪੀ ਜ਼ਿਆਦਾ ਕਾਊਂਟਰ ਕਰ ਰਹੀ ਹੈ ਰਾਹੁਲ ਗਾਂਧੀ ਦੇ ਬਿਆਨ ਨੂੰ। ਮੈਨੂੰ ਲੱਗਦਾ ਕਦੇ-ਕਦੇ ਰਾਹੁਲ ਗਾਂਧੀ ਨੂੰ ਵੀ ਸ਼ਾਇਦ ਪਤਾ ਨਹੀਂ ਲੱਗਦਾ ਕਿ ਬੋਲਣਾ ਕਿਵੇਂ ਆ ਜਾਂ ਕਿਸ ਤਰੀਕੇ ਦੇ ਨਾਲ ਗੱਲ ਕਹਿਣੀ ਆ, ਉਹ ਉਹ ਡਾਇਰੈਕਟ ਕਹੀ ਜਾਂਦੀ ਹੈ। ਕਈ ਵਾਰ ਕਈ ਵਾਰ ਬੰਦਾ ਸੋਚਦਾ ਹੁੰਦਾ ਕਿ ਮੈਂ ਸੰਕੇਤਕ ਗੱਲ ਕੋਈ ਕਹੂੰਗਾ, ਪਰ ਇਹ ਵੀ ਹੋ ਸਕਦਾ ਕਿ ਉਹਨਾਂ ਨੇ ਸੰਕੇਤਕ ਗੱਲ ਕਹਿਣ ਦੀ ਕੋਸ਼ਿਸ਼ ਕੀਤੀ ਹੋਵੇ, ਪਰ ਉਹ ਗੱਲ ਸਿੱਧੀ ਡਾਇਰੈਕਟ ਤੇ ਚਲੀ ਗਈ।
ਤੁਸੀਂ ਮੰਨਦੇ ਹੋ ਕਿ ਗੱਲ ਕਰਦੇ ਕਰਦੇ ਸ਼ਾਇਦ ਕਹਿਣਾ ਕੁਝ ਹੋਰ ਚਾਹੁੰਦੇ ਨੇ ਪਰ ਮਤਲਬ ਕੁਝ ਹੋਰ ਨਿਕਲ ਜਾਂਦਾ ਹੈ, ਅਰਥ ਦਾ ਅਨਰਥ ਜਿਹਨੂੰ ਅਸੀਂ ਕਹਿ ਦਿੰਦੇ ਆ, ਕਿ ਸ਼ਾਇਦ ਉਹੀ ਇਸ ਵਾਰ ਵੀ ਹੋਇਆ?
ਬਿਲਕੁਲ ਬਿਲਕੁਲ ਹੋਇਆ, ਕਿਉਂਕਿ ਹੁਣ ਇਹ ਤਾਂ ਡਾਇਰੈਕਟ ਚਲੀ ਗਈ ਗੱਲ ਕਿ ਭਾਰਤ ਦੇ ਵਿੱਚ ਸਿੱਖ ਦਸਤਾਰ ਨਹੀਂ ਬੰਨ੍ਹ ਸਕਦੇ, ਕੜਾ ਨਹੀਂ, ਮਤਲਬ ਕਿਤੇ ਐਸੀ ਦੇਖੀ ਨਹੀਂ ਹੈ ਕਿਤੇ ਵੀ ਕੋਈ ਗੱਲ ਵੀ ਕਿਸੇ ਸਿੱਖ ਨੂੰ ਰੋਕਿਆ ਹੋਵੇ ਵੀ ਬਈ ਤੂੰ ਦਸਤਾਰ ਕਿਉਂ ਬੰਨੀ ਹੈ, ਤੂੰ ਕੜਾ ਕਿਉਂ ਪਾਇਆ, ਜਾਂ ਤੂੰ ਹੋਰ ਆਪਣਾ ਕੰਘਾ ਜਾਂ ਕਕਾਰ ਕਿਉਂ ਰੱਖਿਆ। ਤੁਸੀਂ ਦੱਸੋ, ਤੁਸੀਂ ਵੀ ਇਸ ਤਰੀਕੇ ਦੀ ਖਬਰ ਆਪਾਂ ਮੀਡੀਆ ਦੇ ਵਿੱਚ ਹੀ ਆ, ਆਪਾਂ ਨੂੰ ਸਭ ਤੋਂ ਪਹਿਲਾਂ ਪਤਾ ਚੱਲਦਾ ਕਿ ਜੇ ਹਿੰਦੁਸਤਾਨ ਦੇ ਵਿੱਚ, india ਦੇ ਵਿੱਚ ਕੁਛ ਐਦਾਂ ਦਾ ਹੋਵੇ। ਪਿਛਲੇ ਕਈ ਸਾਲਾਂ ਦੇ ਵਿੱਚ ਅਸੀਂ ਐਦਾਂ ਤਾਂ ਨਹੀਂ ਦੇਖਿਆ। ਹਾਂ, ਸਿੱਖਾਂ ਨੂੰ ਕਈ ਥਾਂ ਤੇ ਟਾਰਗੇਟ ਜ਼ਰੂਰ ਕੀਤਾ ਜਾਂਦਾ, ਇਹ ਗੱਲ ਸੋਚਣ ਵਾਲੀ ਹੈ। ਜੇ ਰਾਹੁਲ ਗਾਂਧੀ ਇਸ ਤਰੀਕੇ ਦੇ ਨਾਲ ਕਹਿਣ ਕਿ ਸਮੇਂ-ਸਮੇਂ ਤੇ ਕੁਝ ਥਾਵਾਂ ਤੇ ਸਿੱਖਾਂ ਨੂੰ ਟਾਰਗੇਟ ਕੀਤਾ ਜਾਂਦਾ ਉਹਨਾਂ ਦੇ ਆਪਣੇ ਦੇਸ਼ ਦੇ ਵਿੱਚ ਹੀ, ਫੇਰ ਤਾਂ ਗੱਲ ਥੋੜ੍ਹੀ ਜਿਹੀ ਜਾਇਜ਼ ਸੀ। ਪਰ ਇਹ ਕਹਿਣਾ ਕਿ ਪੂਰੇ ਦੇਸ਼ ਦੇ ਵਿੱਚ ਸਿੱਖ ਦਸਤਾਰ ਬੰਨ੍ਹ ਨਹੀਂ ਸਕਦੇ, ਕੜਾ ਨਹੀਂ ਪੈ ਸਕਦੇ, ਇਹ ਇਹ ਗਲਤ ਹੈ। ਹੁਣ ਤੁਸੀਂ ਗੱਲ ਕੀਤੀ ਸੀ ਉਹ ਭਲਿੰਦਰ ਸਿੰਘ ਵਿਰਮਾਨੀ ਦੀ, ਹੈ ਨਾ, ਤੇ ਉਹ ਚੰਗੇ ਇੱਕ ਪੱਤਰਕਾਰ ਨੇ, ਬਹੁਤ ਸੀਨੀਅਰ ਪੱਤਰਕਾਰ ਨੇ, ਇੱਥੇ ਵੀ ਇੱਕ ਵੱਡੇ ਪੰਜਾਬੀ ਚੈਨਲ ਦੇ ਨਾਲ ਉਹਨਾਂ ਦਾ ਕਾਫੀ ਸਮੇਂ ਤਾਲੁਕ ਰਿਹਾ ਆ, ਤੇ ਉਹ ਰਾਹੁਲ ਗਾਂਧੀ ਉਹਨਾਂ ਨੂੰ ਇਹ ਪੁੱਛ ਬੈਠਦੇ ਨੇ ਉੱਥੇ, ਤੇ ਉਹ ਅੱਗੇ ਆਪਣਾ ਨਾਂ ਦੱਸਦੇ ਨੇ, ਤੇ ਉਸ ਬੰਦੇ ਨੇ ਵੀ ਬਾਅਦ ਚੋਂ ਆਪਣੀ ਇੱਕ ਵੀਡੀਓ ਬਣਾ ਕੇ ਆਪਣਾ ਬਿਆਨ ਦਿੱਤਾ ਹੈ ਕਿ ਮੈਨੂੰ ਤਾਂ ਇੱਦਾਂ ਕਦੇ ਨਹੀਂ ਲੱਗਿਆ। ਹਾਲਾਂਕਿ ਉਹ ਵੀ ਟਰੈਵਲ ਕਰਦੇ ਆ india ਤੋਂ ਯੂ ਐਸ, ਇਸ ਵੇਲੇ ਯੂ ਐਸ ਹੈਗੇ ਆ ਭਲਿੰਦਰ ਸਿੰਘ। ਸੋ ਕਤੇ ਕਤੇ ਹੋ ਜਾਂਦਾ ਹੈ, ਮਤਲਬ ਇਹ ਨਹੀਂ ਹੈ ਕਿ ਦੇਸ਼ ਦੇ ਵਿੱਚ ਸਿੱਖ ਦਸਤਾਰ ਹੀ ਨਹੀਂ ਬੰਨ੍ਹ ਸਕਦੇ ਜਾਂ ਆਉਣ ਵਾਲਾ ਸਮਾਂ ਇਸ ਤਰੀਕੇ ਦਾ ਆਊਗਾ ਕਿ ਸਿੱਖਾਂ ਨੂੰ ਸ਼ਾਇਦ ਦਸਤਾਰ ਬੰਨ੍ਹਣ ਦਿੱਤੀ ਜਾਊਗੀ ਜਾਂ ਨਹੀਂ।
ਆਪਣੇ ਆਪ ਦੇ ਵਿੱਚ ਬਹੁਤ ਵੱਡਾ ਬਿਆਨ ਹੈ।
ਬਹੁਤ ਬਹੁਤ ਵੱਡਾ ਬਿਆਨ ਹੈ, ਕਿਉਂਕਿ ਇਸ ਤਰੀਕੇ ਦੇ ਨਾਲ ਕਦੇ ਵੀ ਨਹੀਂ ਹੋ ਸਕਦਾ। ਹੁਣ ਜੇ ਫਿਰ ਤਾਂ ਲੋਕਤੰਤਰ ਹੀ ਖਤਮ ਹੈ, ਲੋਕਤੰਤਰ ਜਿਹੜਾ ਸਾਡਾ ਸੰਵਿਧਾਨ ਹੈ, ਉਹ ਸਾਰੇ ਧਰਮਾਂ ਨੂੰ ਬਰਾਬਰ ਲੈ ਕੇ ਚੱਲਦਾ।
ਬਿਲਕੁਲ ਇਹੀ ਬਿਲਕੁਲ ਇਹੀ ਰਾਓ ਜੀ ਮੇਰਾ ਕਹਿਣਾ ਹੈ ਕਿ ਸਾਡਾ ਜੋ ਸੰਵਿਧਾਨ ਹੈ ਉਹ ਸੈਕੂਲਰਿਜ਼ਮ ਦਾ ਪਾਠ ਪੜ੍ਹਾਉਂਦਾ ਹੈ ਕਿ ਹਰ ਧਰਮ ਬਰਾਬਰ ਹੈ, ਹਰ ਧਰਮ ਦੀ ਇੱਜ਼ਤ ਕਰਨੀ ਹੈ ਤੇ ਭਾਰਤ ਦੇ ਵਿੱਚ ਜਿੰਨੇ ਵੀ ਲੋਕ ਰਹਿੰਦੇ ਨੇ ਸਾਰਿਆਂ ਨੂੰ ਆਪਣੇ ਆਪਣੇ ਧਰਮਾਂ ਦਾ ਪਾਲਣ ਕਰਨ ਦੀ ਤੇ ਧਾਰਮਿਕ ਚਿੰਨ੍ਹਾਂ ਨੂੰ ਪਹਿਨਣ ਦੀ ਪੂਰੀ ਪੂਰੀ ਆਜ਼ਾਦੀ ਸਾਡਾ ਸੰਵਿਧਾਨ ਜੋ ਹੈ ਉਹ ਦਿੰਦਾ ਹੈ।
ਹਾਲਾਂਕਿ
ਔਰ ਅਜਿਹੇ ਦੇ ਵਿੱਚ ਚਲੋ ਸਿੱਖਾਂ ਦੀ ਗੱਲ ਛੱਡ ਦਿੰਦੇ ਹਾਂ ਜਾਂ ਧਾਰਮਿਕ ਆਜ਼ਾਦੀ ਦੀ ਵੀ ਗੱਲ ਅਸੀਂ ਛੱਡ ਦਿੰਦੇ ਹਾਂ, ਪਰ ਦੂਜੇ ਮੁਲਕ ਦੇ ਵਿੱਚ ਜਾਣਾ, ਅਮਰੀਕਾ ਜਿਹੇ ਮੁਲਕ ਦੇ ਵਿੱਚ ਜਾਣਾ, ਉੱਥੇ ਲੋਕਾਂ ਨੂੰ ਸੰਬੋਧਨ ਕਰਨਾ ਤੇ ਆਪਣੇ ਕਿਤੇ ਨਾ ਕਿਤੇ ਗੱਲ ਤਾਂ ਦੇਸ਼ ਦੀ ਹੀ ਆਈ ਹੈ, ਉਹ ਬਿਆਨ ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਨਹੀਂ, ਉਹੀ ਗੱਲ ਹੈ ਨਾ ਕਿ ਦੇਖੋ, ਬੀਜੇਪੀ ਇਹੀ ਸਵਾਲ ਕਰਦੀ ਹੈ ਕਿ ਰਾਹੁਲ ਗਾਂਧੀ ਜਦੋਂ ਬੋਲਦੇ ਨੇ ਦੇਸ਼ ਦੇ ਖਿਲਾਫ ਜਾਂ ਕਿਸੇ ਵੀ ਦੇਸ਼ ਦੀ ਕਮਿਊਨਿਟੀ ਦੇ ਖਿਲਾਫ, ਤਾਂ ਉਹ ਬਾਹਰ ਜਾ ਕੇ ਕਿਉਂ ਬੋਲਦੇ ਨੇ? ਜਾਂ ਉਹ ਇੰਗਲੈਂਡ ਗਏ ਹੁੰਦੇ ਆ ਜਾਂ ਅਮਰੀਕਾ ਗਏ ਹੁੰਦੇ ਆ ਜਾਂ ਕੈਨੇਡਾ 'ਚ ਜਾ ਕੇ ਬੋਲਦੇ ਆ, ਹਨਾ? ਤੇ ਹੁਣ ਉਹਦੇ ਨਾਲ ਵੀ ਇੱਕ ਖੈਰ ਜਿਹੜੀ ਬੀਜੇਪੀ ਕਰ ਰਹੀ ਹੈ, ਖੈਰ ਉਹ ਗੱਲਾਂ ਵੀ ਸਹੀ ਨਹੀਂ ਕਿ ਉਹ ਜਿਹੜੀ ਅਮਰੀਕੀ ਸੰਸਦ ਹੈ, ਮੁਸਲਿਮ ਲੜਕੀ ਹੈ ਜਿਹੜੀ ਇਲਹਾਨ ਇਲਹਾਨ ਉਮਰ ਦੇ ਨਾਲ, ਤੇ ਇਹ ਗੱਲ ਤਾਂ ਨਹੀਂ ਹੈ ਕੋਈ ਵੀ ਕਿਸੇ ਨੂੰ ਮਿਲ ਸਕਦਾ, ਕਿਉਂਕਿ ਇਹ ਸਿਆਸਤ ਹੈ ਤੇ ਬੀਜੇਪੀ ਕਾਊਂਟਰ ਕਰਦੀ ਹੈ। ਹੁਣ ਐਲਓਪੀ ਨੇ, ਹਾਂ ਰਾਹੁਲ ਗਾਂਧੀ ਹੈ ਨਾ, ਇੱਕ ਉਹਨਾਂ ਦੇ ਕੋਲ ਬਹੁਤ ਵੱਡੀ ਉਪਾਧੀ ਹੈਗੀ ਹੈ। ਜੇ ਪ੍ਰਧਾਨ ਮੰਤਰੀ ਤੋਂ ਬਾਅਦ ਕੋਈ ਉਸ ਹਾਊਸ ਦੇ ਵਿੱਚ ਹੈ ਤਾਂ ਲੀਡਰ ਆਫ ਆਪੋਜੀਸ਼ਨ ਦੂਸਰੇ ਨੰਬਰ ਤੇ ਆਉਂਦਾ ਘੱਟੋ ਘੱਟ, ਤਾਂ ਫਿਰ ਦੇਖਣਾ ਚਾਹੀਦਾ। ਹੁਣ ਜੇ ਉਹ ਕਿਸੇ ਨੂੰ ਮਿਲਦੇ ਨੇ ਉੱਥੇ ਜਾ ਕੇ, ਜੇ ਉਹ ਕੋਈ ਮੁਸਲਿਮ ਹੈ ਪਰ ਯੂ ਐਸ ਦੇ ਵਿੱਚ ਉਹ ਐਮਪੀ ਵੀ ਹੈ, ਤਾਂ ਉਹਦਾ ਇਹ ਮਤਲਬ ਨਹੀਂ ਕੱਢਣਾ ਚਾਹੀਦਾ ਕਿ ਇਹ ਕਿਸੇ ਖਾਸ ਕਮਿਊਨਿਟੀ ਦੀ ਮਦਦ ਕਰ ਰਹੀ ਹੈ ਜਾਂ ਦੇਸ਼।
ਜਾਂ ਦੇਸ਼ ਵਿਰੋਧੀ ਤਾਕਤਾਂ ਨਾਲ ਮਿਲ ਗਏ
ਹਾਂ, ਉੱਥੇ ਥੋੜ੍ਹਾ ਜਿਹਾ ਬੀਜੇਪੀ ਵੀ ਜ਼ਿਆਦਾ ਕਰ ਜਾਂਦੀ ਹੈ, ਕਿਉਂਕਿ ਕਾਊਂਟਰ ਕਰਨਾ ਹੁੰਦਾ ਦੂਸਰੇ ਲੀਡਰ ਨੂੰ। ਉਹਨਾਂ ਨੂੰ ਇਹ ਹੁੰਦਾ ਕਿ ਰਾਹੁਲ ਗਾਂਧੀ, ਹੁਣ ਪਿੱਛੇ ਜੇ ਦੇਖੋ, ਰਾਹੁਲ ਗਾਂਧੀ ਜਦੋਂ ਤੋਂ ਲੀਡਰ ਆਫ ਆਪੋਜੀਸ਼ਨ ਬਣੇ ਨੇ, ਉਹਨਾਂ ਨੇ ਦੋ ਸਪੀਚਸ ਦਿੱਤੀਆਂ ਨੇ ਪਾਰਲੀਮੈਂਟ ਦੇ ਵਿੱਚ, ਉਹ ਦੋਨੋਂ ਗਜ਼ਬ ਦੀਆਂ ਸੀਗੀਆਂ। ਮਤਲਬ ਰਾਹੁਲ ਗਾਂਧੀ ਨੇ ਉਹਨਾਂ ਸਪੀਚਾਂ ਤੋਂ ਬਾਅਦ ਆਪਣੀ ਹਾਈਟ ਹੈ ਨਾ ਜਿਹੜੀ ਸਿਆਸਤ 'ਚ, ਉਹ ਬਹੁਤ ਉੱਪਰ ਚੱਕ ਲਈ ਸੀ। ਪਰ ਹੁਣ ਇਸ ਤਰੀਕੇ ਦਾ ਜਦੋਂ ਬਿਆਨ ਆ ਜਾਂਦਾ, ਫਿਰ ਥੋੜ੍ਹੀ ਜਿਹੀ ਗੱਲ ਉਹ ਹੋ ਜਾਂਦੀ ਹੈ। ਹਾਂ ਦੇਖੋ, ਕੋਈ ਵੀ ਸਿੱਖ ਇਸ ਗੱਲੋਂ ਕੋਈ ਇਨਕਾਰ ਨਹੀਂ ਕਰੂਗਾ ਕਿ ਸਮੇਂ-ਸਮੇਂ ਤੇ ਸਿੱਖਾਂ ਤੇ ਥੋੜ੍ਹੇ ਬਹੁਤ ਹਮਲੇ ਹੁੰਦੇ ਰਹਿੰਦੇ ਨੇ, ਕੋਸ਼ਿਸ਼ ਕੀਤੀ ਜਾਂਦੀ ਹੈ। ਹੁਣ ਦੇਖੋ, ਪਿੱਛੇ ਮੈਂ ਉਦਾਹਰਨ ਦੇ ਦਿੰਦਾ, ਕਿਸਾਨ ਆਗੂ ਸੀਗੇ, ਡੱਲੇਵਾਲ ਸੀਗੇ, ਬਲਦੇਵ ਸਿਰਸਾ ਹੋਣੀ ਸੀਗੇ, ਇਹਨਾਂ ਨੇ ਦਿੱਲੀ ਤੋਂ ਤਾਮਿਲਨਾਡੂ ਦੀ ਫਲਾਈਟ ਫੜਨੀ ਸੀਗੀ ਤੇ ਉੱਥੇ ਹੁਣ ਪ੍ਰਸ਼ਾਸਨ ਦੀ ਕੀ ਕੋਸ਼ਿਸ਼ ਸੀ ਕਿ ਇਹਨਾਂ ਨੂੰ ਰੋਕਣਾ, ਫਲਾਈਟ ਚੜ੍ਹਨ ਨਹੀਂ ਦੇਣੀ, ਤਾਮਿਲਨਾਡੂ ਪਹੁੰਚਣ ਨਹੀਂ ਦੇਣਾ। ਤੇ ਉੱਥੇ ਜਿਹੜੇ ਡੱਲੇਵਾਲ ਨੇ, ਉਹਨਾਂ ਨੇ ਸਪੈਸ਼ਲ ਉੱਥੇ ਵੀਡੀਓ ਬਣਾ ਕੇ, ਈਵਨ ਮੇਰੀ ਗੱਲ ਵੀ ਹੋਈ ਸੀ ਉਹਨਾਂ ਦੇ ਨਾਲ, ਉਹ ਕਹਿੰਦੇ ਇੱਕ ਬਹਾਨਾ ਬਣਾਇਆ ਗਿਆ ਕਿ ਤੁਸੀਂ ਸ੍ਰੀ ਸਾਹਿਬ ਪਾਈ ਹੋਈ ਹੈ, ਕਿ ਸ੍ਰੀ ਸਾਹਿਬ ਪਾ ਕੇ ਤੁਸੀਂ ਪਲੇਨ 'ਚ ਸਫ਼ਰ ਨਹੀਂ ਕਰ ਸਕਦੇ, ਜਦੋਂ ਕਿ ਅਸੀਂ ਆਪਣੇ ਦੇਸ਼ ਦੇ ਵਿੱਚ ਆਪਣਾ ਧਾਰਮਿਕ ਕਾਰ ਲੈ ਕੇ ਕਿਤੇ ਵੀ ਸਫ਼ਰ ਕਰ ਸਕਦੇ ਹਾਂ, ਇਹ 'ਚ ਕੋਈ ਰੋਕਿਆ ਨਹੀਂ ਜਾਊਗਾ। ਪਰ ਉੱਥੇ ਦੇਖੋ ਟਾਰਗੇਟ ਕੀਤਾ ਗਿਆ, ਸ੍ਰੀ ਸਾਹਿਬ ਨੂੰ ਟਾਰਗੇਟ ਕੀਤਾ ਗਿਆ, ਹੋਰ ਉਹਨਾਂ ਕੋਲ ਕੋਈ ਬਹਾਨਾ ਨਹੀਂ ਸੀ, ਉਹਨਾਂ ਨੇ ਇਹ ਬਹਾਨਾ ਕਰ ਲਿਆ।
ਜਦੋਂ ਨੂੰ ਗੱਲ ਰਿਜ਼ੋਲਵ ਹੋਣੀ ਸੀ, ਉਦੋਂ ਨੂੰ ਜਿਹੜੀ ਫਲਾਈਟ ਸੀਗੀ ਉਹ ਮਿਸ ਹੋ ਗਈ ਸੀ ਤੇ ਫਿਰ ਉਹ ਅੱਗੇ ਜਾ ਨਹੀਂ ਸਕੇ ਸੀ, ਉਹ ਉਸ ਕਰਕੇ ਕੈਂਸਲ ਹੋ ਗਿਆ ਸੀ। ਸੋ ਕੋਈ ਕੋਈ ਸਮਾਂ ਹੁੰਦਾ ਹੈ ਜਾਂ ਕੋਈ ਕੋਈ ਟਾਈਮ ਹੁੰਦਾ ਹੈ ਕਿ ਜਿੱਥੇ ਇਸ ਤਰੀਕੇ ਦੀਆਂ ਘਟਨਾਵਾਂ ਆਉਂਦੀਆਂ ਨੇ। ਜਾਂ ਕਿਤੇ ਹੁਣ ਪਿੱਛੇ ਦੇਖੋ ਕਿ ਇੱਕ ਉਹ ਟੀਟੀ ਸਾਹਿਬ ਸੀਗੇ ਸਾਡੇ ਮਹਾਰਾਸ਼ਟਰਾ ਦੇ ਵਿੱਚ, ਸਿੱਖ ਸੀਗੇ ਉਹ, ਉਹਨਾਂ ਤੇ ਅਟੈਕ ਕੀਤਾ ਗਿਆ, ਹਾਲਾਂਕਿ ਫਿਰ ਉਹਨਾਂ ਨੇ ਬਾਅਦ ਚੋਂ ਆ ਕੇ ਮਾਫੀ ਵੀ ਮੰਗੀ, ਹੈ ਨਾ। ਤਾਂ ਇਹ ਸਮੇਂ-ਸਮੇਂ ਤੇ ਕੁਝ ਕੁਝ ਇਸ ਤਰੀਕੇ ਦੇ ਇਨਸੀਡੈਂਟ ਹੁੰਦੇ ਨੇ,
ਔਰ ਔਰ ਇਹ ਜੀ ਰਾਓ ਸਾਹਿਬ, ਇਹ ਸਿਰਫ ਸਰਦਾਰਾਂ ਦੇ ਨਾਲ ਨਹੀਂ ਹੈ, ਇਹ ਹਰ ਇੱਕ ਧਰਮ ਦੇ ਲੋਕਾਂ ਦੇ ਨਾਲ ਹੁੰਦਾ ਹੈ ਕਿ ਛੁੱਟਪੁੱਟ ਛੁੱਟਪੁੱਟ ਜੋ ਘਟਨਾਵਾਂ ਨੇ ਉਹ ਵਾਪਰਦੀਆਂ ਰਹਿੰਦੀਆਂ ਨੇ। ਔਰ ਚੂੰਕਿ ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਸੋ ਬਹੁਤ ਜਲਦੀ ਸਾਡੇ ਤੱਕ ਪਹੁੰਚ ਵੀ ਜਾਂਦੀਆਂ ਨੇ ਔਰ ਲੋਕ ਇਹਨਾਂ ਦਾ ਵਿਰੋਧ ਕਰਦੇ ਵੀ ਨੇ। ਔਰ ਜਦੋਂ ਵਿਰੋਧ ਕਰਦੇ ਨੇ ਅਜਿਹੀਆਂ ਘਟਨਾਵਾਂ ਦਾ, ਤਾਂ ਉਹ ਇਹ ਨਹੀਂ ਦੇਖਦੇ ਕਿ ਕੋਈ ਹਿੰਦੂ ਹੈ, ਸਿੱਖ ਹੈ, ਮੁਸਲਿਮ ਹੈ ਜਾਂ ਫਿਰ ਕਿਸੇ ਹੋਰ ਧਰਮ ਦੇ ਨਾਲ ਜੁੜਿਆ ਹੋਇਆ ਹੈ।
ਮਤਲਬ ਉਹ ਸਡਨਲੀ ਹੋ ਜਾਂਦੀਆਂ ਚੀਜ਼ਾਂ, ਹਨਾ। ਮੈਨੂੰ ਲੱਗਦਾ ਸ਼ਾਇਦ ਜੇ ਉੱਥੇ ਕੋਈ ਹੋਰ ਟੀਟੀ ਹੁੰਦਾ ਤਾਂ ਉਹ ਜਿਹੜੀ ਉਹਨਾਂ ਦੀ ਬਹਿਸਬਾਜ਼ੀ ਟਿਕਟ ਨੂੰ ਲੈ ਕੇ ਹੋਈ ਸੀ, ਸ਼ਾਇਦ ਉਸ ਤੇ ਵੀ ਉਹ ਅਟੈਕ ਕਰਦੇ, ਹਨਾ। ਉਹ ਇਹ ਕਹਿ ਲਈਏ ਕਿ ਬਦਕਿਸਮਤੀ ਸੀ ਕਿ ਉਹ ਸਰਦਾਰ ਸੀਗੇ, ਹਨਾ, ਤੇ ਉਹਨਾਂ ਤੇ ਅਟੈਕ ਹੋ ਗਿਆ। ਤੇ ਫਿਰ ਬਾਅਦ ਦੇ ਵਿੱਚ ਚਲੋ ਚੰਗੀ ਗੱਲ ਸੀ ਕਿ ਕਮਿਊਨਿਟੀ ਉਹਨਾਂ ਦੇ ਨਾਲ ਖੜੀ, ਹਰ ਇੱਕ ਖੜਦੀ ਆ। ਹੁਣ ਦੇਖੋ ਇਹ ਗੱਲ ਹੈ ਕਿ ਇੱਕ ਚੀਜ਼ ਜ਼ਰੂਰ ਦੇਸ਼ ਦੇ ਵਿੱਚ ਜੇਕਰ ਆਪਾਂ ਕਹਿ ਲਈਏ ਕਿ ਬਦਲੀ ਹੈ ਪਿਛਲੇ ਦਸ ਬਾਰਾਂ ਸਾਲਾਂ ਦੇ ਵਿੱਚ, ਉਹ ਇਹ ਹੈ ਕਿ ਮਾਈਨੋਰਟੀ ਨੂੰ ਥੋੜ੍ਹਾ ਬਹੁਤ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਮਾਈਨੋਰਟੀ ਜਿਸ ਤਰੀਕੇ ਦੇ ਨਾਲ ਅਸੀਂ ਦੇਖਦੇ ਹਾਂ, ਬਹੁਤ ਸਾਰੀਆਂ ਮਾਈਨੋਰਟੀਜ਼ ਨੇ, ਸਿੱਖ ਵੀ ਅਸੀਂ ਮਾਈਨੋਰਟੀ ਦੇ ਵਿੱਚ ਆ, ਜਿਹੜੇ ਮੁਸਲਿਮ ਨੇ ਉਹ ਵੀ ਮਾਈਨੋਰਟੀ 'ਚ ਨੇ, ਦਬਾਉਣ ਦੀ ਕਿਤੇ ਨਾ ਕਿਤੇ ਕੋਸ਼ਿਸ਼ ਤਾਂ ਹੁੰਦੀ ਹੈ। ਹੁਣ ਅੱਜ ਤੁਸੀਂ ਦੇਖੋ ਘਟਨਾ ਸ਼ਿਮਲੇ ਵਾਲੀ, ਸੰਜੋਲੀ ਵਾਲੀ, ਹੈ ਨਾ, ਤੇ ਹਾਲਾਂਕਿ ਦੇਖੋ ਉੱਥੇ ਜਿਹੜੀ ਮਸਜਿਦ ਹੈ ਉਹ ਗੈਰ ਕਾਨੂੰਨੀ ਹੈ ਜਾਂ ਕਾਨੂੰਨੀ ਹੈ, ਇਹਦਾ ਕੰਮ ਅਦਾਲਤਾਂ ਨੇ ਕਰਨਾ, ਪ੍ਰਸ਼ਾਸਨ ਨੇ ਕਰਨਾ। ਜੇ ਗੈਰ ਕਾਨੂੰਨੀ ਹੈ ਤਾਂ ਉਹਨੂੰ ਕਿਵੇਂ ਠੀਕ ਕਰਨਾ। ਜੇ ਉੱਥੇ ਮੰਨ ਲਓ ਕਿ ਤਿੰਨ ਤਿੰਨ ਫਲੋਰ ਦੀ ਪਰਮਿਸ਼ਨ ਸੀ, ਤੁਸੀਂ ਪੰਜ ਬਣਾ ਲਏ, ਤਾਂ ਫਿਰ ਉਹ ਜਿਹੜਾ ਢਾਉਣਾ ਹੈ ਉਹ ਕੰਮ ਪ੍ਰਸ਼ਾਸਨ ਦਾ ਹੈ, ਪ੍ਰਸ਼ਾਸਨ ਨੇ ਕਿਸ ਤਰੀਕੇ ਦੇ ਨਾਲ ਦੇਖਣਾ। ਤੇ ਉੱਥੇ ਗੱਲ ਹੁਣ ਇਹ ਆਈ ਹੈ ਕਿ ਜਿਹੜਾ ਨਗਰ ਨਿਗਮ ਆ ਉਹਨੇ ਕਾਫੀ ਵਾਰ ਤੀਹ ਪੈਂਤੀ ਵਾਰ ਮਸਜਿਦ ਨੂੰ ਹੈ ਜਿਹੜਾ ਇਹ ਨੋਟਿਸ ਦਿੱਤਾ ਸੀ, ਪਰ ਦੇਖੋ ਜੇ ਇਸ ਤਰੀਕੇ ਨਾਲ ਕਰਨਾ ਹੋਵੇ ਫਿਰ ਉਹ ਉਹ ਵੀ ਬਲਪੂਰਵਕ ਕਰ ਸਕਦੇ ਨੇ, ਪਰ ਉਹ ਨਹੀਂ ਕਰਨਾ, ਕਿਉਂਕਿ ਹੁਣ ਜਿਹੜੀ ਅੱਜ ਹੋਈ ਹੈ ਸੰਜੋਲੀ ਦੇ ਵਿੱਚ, ਹੁਣ ਉਹਨੂੰ ਵੀ ਆਪਾਂ ਠੀਕ ਕਿਸੇ ਤਰੀਕੇ ਨਾਲ ਜਾਇਜ਼ ਕਹਿ ਨਹੀਂ ਸਕਦੇ। ਹੁਣ ਕੋਈ ਇੱਕ ਸਮੇਂ ਦਾ ਇਹ ਕਹੇ ਕਿ ਨਹੀਂ ਜੀ ਦੂਸਰੇ ਦਾ ਇਹ ਇੱਦਾਂ ਗੈਰ ਕਾਨੂੰਨੀ ਬਣਿਆ ਹੋਇਆ, ਅਸੀਂ ਤਾਂ ਢਾਹ ਦਾਂਗੇ ਜਾ ਕੇ, ਤਾਂ ਫਿਰ ਉਸ ਸਮੇਂ ਦਾ ਇਹਦੇ ਵੀ ਬਹੁਤ ਸਾਰੇ ਇਸ ਤਰੀਕੇ ਦੇ ਕੋਈ ਇਮਾਰਤਾਂ ਹੋਣਗੀਆਂ ਜਿਹੜੀਆਂ ਕੋਈ ਨਾ ਕੋਈ ਤਾਂ ਗੈਰ ਕਾਨੂੰਨੀ ਹੋਊਗੀ, ਤਾਂ ਫਿਰ ਕੀ ਜਿਹੜੇ ਹਾਂ ਫਿਰ ਤਾਂ ਫਿਰ ਕੀ ਜਿਹੜਾ ਦੂਸਰੀ ਮਾਈਨੋਰਿਟੀ ਵਾਲੇ ਨੇ ਕਿ ਉਹ ਫਿਰ ਢਾਉਣ ਚਲੇ ਜਾਣਗੇ।
ਔਰ ਪ੍ਰਸ਼ਾਸਨ ਹੈ, ਕਾਨੂੰਨ ਹੈ ਇਸ ਸਭ ਦੇ ਲਈ।
ਦੇਖੋ ਇਦਾਂ ਹੀ ਬਾਬਰੀ ਮਸਜਿਦ ਦੇ ਵਿੱਚ ਵੀ ਇਦਾਂ ਹੀ ਹੋਇਆ ਸੀ ਜਦੋਂ ਅਟੈਕ ਇੱਕ ਪਲੈਨਡ ਤਰੀਕੇ ਨਾਲ ਕੀਤਾ ਗਿਆ ਸੀ। ਖੈਰ ਹੁਣ ਤਾਂ ਤਸਵੀਰ ਉਹਦੀ ਬਦਲ ਗਈ, ਪਰ ਇਸ ਤਰੀਕੇ ਦੀਆਂ ਘਟਨਾਵਾਂ ਹੁੰਦੀਆਂ ਨੇ। ਮੈਨੂੰ ਲੱਗਦਾ ਰਾਹੁਲ ਗਾਂਧੀ ਉਸ ਚੀਜ਼ ਨੂੰ ਡਾਇਰੈਕਟ ਥੋੜ੍ਹਾ ਜਿਹਾ ਕਹਿ ਗਏ ਨੇ, ਸੰਕੇਤਕ ਰੂਪ ਦੇ ਵਿੱਚ ਰੱਖਦੇ ਤਾਂ ਜ਼ਿਆਦਾ ਠੀਕ ਰਹਿਣਾ ਸੀਗਾ, ਤੇ ਹੁਣ ਉਹ ਬੈਕਫਾਇਰ ਉਹਨਾਂ ਤੇ ਚੀਜ਼ਾਂ ਕਰ ਰਹੀਆਂ ਨੇ। ਹੁਣ ਸਾਡੇ ਦੇਸ਼ ਦੇ ਵਿੱਚ ਵੀ ਮੁੱਠੀ ਭਰ ਕੁਝ ਆਗੂ ਹੈਗੇ ਨੇ ਜਿਹੜੇ ਸਿੱਖ ਆਗੂ ਨੇ, ਉਹ ਜਿਹੜੇ ਸਹਿਮਤ ਹੋ ਰਹੇ ਨੇ, ਉਹ ਵੀ ਇਸੇ ਤਰੀਕੇ ਨਾਲ ਸਹਿਮਤ ਹੋ ਰਹੇ ਨੇ ਰਾਹੁਲ ਗਾਂਧੀ ਨਾਲ ਕਿ ਹਰ ਵੇਲੇ ਨਹੀਂ ਇੱਦਾਂ ਟਾਰਗੇਟ ਹੁੰਦਾ, ਕੋਈ ਕੋਈ ਘਟਨਾਵਾਂ ਹੁੰਦੀਆਂ ਨੇ, ਕੋਈ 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 ਸਮਾਂ ਹੁੰਦਾ ਕਿ ਜਦੋਂ ਫਿਰ ਨਿਸ਼ਾਨਾ ਬਣਾ ਲਿਆ ਜਾਂਦਾ ਮਾਈਨੋਰਿਟੀ ਨੂੰ।
ਮੈਜੋਰਟੀ ਦੇ ਵੱਲੋਂ, ਤੇ ਉਹ ਬਹਾਨੇ ਲੱਭ ਕੇ ਫਿਰ ਕਿਸ ਤਰੀਕੇ ਦੇ ਨਾਲ ਇਹ ਇਸ ਤਰ੍ਹਾਂ ਦੇ ਅਟੈਕ ਹੁੰਦੇ ਨੇ। ਪਰ ਇਹ ਗੱਲ ਨਹੀਂ ਹੈਗੀ ਕਿ ਕੋਈ ਵੀ ਸਿੱਖ ਹੈ ਕਿ ਜਿਹੜਾ ਉਹ ਸੁਰੱਖਿਅਤ ਨਹੀਂ ਹੈ ਜਾਂ ਫਿਰ ਦਸਤਾਰ ਨਹੀਂ ਪਹਿਨ ਸਕਦਾ ਜਾਂ ਕੜਾ ਨਹੀਂ ਪਹਿਨ ਸਕਦਾ, ਇਹ ਇਹ ਗੱਲ ਨਹੀਂ ਹੈ।
ਭਾਰਤ ਦੇ ਵਿੱਚ ਸੁਰੱਖਿਅਤ ਨਹੀਂ ਹੈ ਜਾਂ
ਸੋ ਇਸ ਤਰੀਕੇ ਦੇ ਨਾਲ ਮੈਨੂੰ ਤਾਂ ਨਹੀਂ ਲੱਗਦਾ ਕਿ ਇਹ ਬਿਆਨ ਠੀਕ ਹੈ।
ਬਹੁਤ ਬਹੁਤ ਸ਼ੁਕਰੀਆ ਰਾਓ ਜੀ ਸਾਡੇ ਨਾਲ ਜੁੜਨ ਦੇ ਲਈ ਤੋਂ ਗੱਲਬਾਤ ਕਰਨ ਦੇ ਲਈ। ਸੋ ਦੱਸ ਦਈਏ, ਸਰਦਾਰ ਭਲਿੰਦਰ ਸਿੰਘ ਵਿਰਮਾਨੀ, ਜਿਨ੍ਹਾਂ ਦੇ ਨਾਲ ਰਾਹੁਲ ਗਾਂਧੀ ਨੇ ਗੱਲਬਾਤ ਕੀਤੀ ਸੀ ਵਰਜੀਨੀਆ ਦੇ ਵਿੱਚ ਲੋਕਾਂ ਦਾ ਸੰਬੋਧਨ ਕਰਦੇ ਹੋਏ, ਉਹਨਾਂ ਦਾ ਬਿਆਨ ਵੀ ਸਾਹਮਣੇ ਆ। ਉਹਨਾਂ ਨੇ ਕਿਹਾ ਕਿ ਉਹ ਮੈਂ ਹੀ ਸ਼ਖਸ ਸੀ ਜਿਨ੍ਹਾਂ ਨਾਲ ਗੱਲਬਾਤ ਕਰਦੇ ਹੋਏ ਰਾਹੁਲ ਗਾਂਧੀ ਨੇ ਧਾਰਮਿਕ ਆਜ਼ਾਦੀ ਨਾਲ ਜੁੜਿਆ ਹੋਇਆ ਤੇ ਸਿੱਖਾਂ ਦੇ ਨਾਲ ਜੁੜਿਆ ਹੋਇਆ ਉਹ ਵਿਵਾਦਿਤ ਬਿਆਨ ਦਿੱਤਾ ਸੀ। ਉਹਨਾਂ ਨੇ ਇਹ ਵੀ ਕਿਹਾ ਹੈ ਆਪਣੇ ਸਪਸ਼ਟੀਕਰਨ ਦੇ ਵਿੱਚ, ਜੋ ਵੀਡੀਓ ਸੋਸ਼ਲ ਮੀਡੀਆ ਤੇ ਪਾਈ ਹੈ, ਕਿ ਮੈਂ ਉਸ ਵਕਤ ਵੀ ਇਸ ਗੱਲ ਦਾ ਵਿਰੋਧ ਕਰਨਾ ਚਾਹੁੰਦਾ ਸੀ, ਪਰ ਉਸ ਵਕਤ ਸ਼ਾਇਦ ਸਮਾਂ ਠੀਕ ਨਹੀਂ ਸੀ ਜਾਂ ਉਹ ਜਗ੍ਹਾ ਠੀਕ ਨਹੀਂ ਸੀ। ਪਰ ਸੋਸ਼ਲ ਮੀਡੀਆ ਦੇ ਰਾਹੀਂ ਉਹਨਾਂ ਨੇ ਕਿਹਾ, ਜਦੋਂ ਇਹ ਵਿਵਾਦ ਬਹੁਤ ਜ਼ਿਆਦਾ ਵੱਧ ਗਿਆ ਤਾਂ ਮੈਂ ਇਸ ਪੂਰੇ ਮਾਮਲੇ ਨੂੰ ਲੈ ਕੇ ਆਪਣੀ ਇੱਕ ਵੀਡੀਓ ਬਣਾਈ ਔਰ ਇਸ ਵੀਡੀਓ ਦੇ ਵਿੱਚ ਉਹਨਾਂ ਨੇ ਪੂਰਾ ਪੂਰਾ ਸਪਸ਼ਟੀਕਰਨ ਤੇ ਉਸ ਦਿਨ ਕੀ ਹੋਇਆ, ਕਿਵੇਂ ਰਾਹੁਲ ਗਾਂਧੀ ਨੇ ਉਹ ਬਿਆਨ ਦਿੱਤਾ ਤੇ ਕੀ ਸੋਚਦੇ ਨੇ ਉਹ ਰਾਹੁਲ ਗਾਂਧੀ ਦੇ ਉਸ ਬਿਆਨ ਦੇ ਬਾਰੇ, ਉਹ ਸਭ ਕੁਝ ਕਿਹਾ ਹੈ। ਕਿ ਕੁਝ ਕਿਹਾ ਭਲਿੰਦਰ ਸਿੰਘ ਵਿਰਮਾਨੀ ਨੇ, ਉਹ ਬਿਆਨ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
मैं हूं भलेंद्र सिंह विरमानी और मैं इस समय वर्जीनिया में हूं। मेरे पीछे आप जो होटल देख रहे हैं, ये वही होटल है जहां पे एक दिन पहले भारत के मेंबर पार्लियामेंट और लीडर ऑफ ओपोजिशन राहुल गांधी जी का इंडियन ओवरसीज कांग्रेस की तरफ से भरपूर स्वागत किया जा रहा था। जी हां, इस स्वागत के दौरान जब राहुल गांधी ने लोगों को संबोधन करना शुरू किया तो संबोधन के दौरान उन्होंने कुछ ऐसी बातों का जिक्र किया जो लोगों को काफी ठेस पहुंची है उस बातों को सुन के, क्योंकि अपने संबोधन के दौरान उन्होंने अपने सामने बैठे एक सिख शख्स से उसका नाम पूछा। नाम था भलेंद्र सिंह। जी हां, वो शख्स मैं ही था। मुझसे जब राहुल गांधी ने मेरा नाम पूछा और मेरे नाम सुनने के बाद उन्होंने कहा कि सिखों को हिंदुस्तान में, जी हां भारत में आजादी की बात नहीं है। यहां पे अगर मुस्लिम समुदाय की बात करें और धर्मों की बात करें तो किसी भी धर्म के लोगों को भारत में कभी भी कोई परेशानी नहीं आई है। आजकल के नौजवान बहुत सतर्क हैं, बहुत समझदार हैं और आजकल के लोग जो हैं बहुत समझदार हैं, क्योंकि अगर कोई भी ऐसी छोटी से छोटी बात भी आती है तो वो सोशल मीडिया में बवाल मच जाता है। अगर ऐसा कुछ होता भारत में कि अगर हमें पगड़ी पहनने पे कोई मनाही होती या फिर कड़ा पहनने में कोई मनाही होती या फिर किसी और तरीके से किसी और धर्म के लोगों को कोई मनाही होती, उनको आ, उनके जो हम सब तक पहुंचती। मैं आपको बता दूं, बतौर एज ए जर्नलिस्ट हमें जरूर कहा जाता है कि हम फ्रंट रो में बैठें और जो लोग बोल रहे होते हैं, संबोधन कर रहे होते हैं, हम उनको सुनें और फिर उनके ऊपर अपनी टिप्पणियां दें। बतौर जर्नलिस्ट हम अपनी रिपोर्ट आम लोगों के सामने पेश करें। तो उसी ही हिस्से के दौरान मैं सबसे फ्रंट रो में बैठा था और राहुल गांधी जी ने मेरी तरफ देखा और मेरी तरफ देखने के बाद उन्होंने जो सिखों के ऊपर बयान दिया, उससे सिख समुदाय में काफी ठेस पहुंची है। और मैं खुद एक सिख शख्स होने के नाते, क्योंकि मेरा जन्म अब सिख समाज में हुआ है, तो मुझे जरूर इस जो कम्युनिटी का पालन करना है, जो अपने चिन्ह हैं उनका पालन करना है और मैं बखूबी कर भी रहा हूं। और लेकिन मैं कभी भी ये बात, इस बात से खंडन करता हूं कि कभी भी मेरे साथ ऐसा कुछ हुआ है, ना सिर्फ भारत में बल्कि बाहर, भारत से बाहर भी। जब मैं अमेरिका में होता हूं, जब हम कनाडा में होते हैं, जब किसी और मुल्क में होते हैं, वहां पर भी हमारे किसी भी चिन्ह को लेकर ऐसे कोई परेशानी नहीं आई है। हाँ, कुछ लोगों को नहीं पता आ, सिखों के बारे में, आ, उनको जरूर बताया जाना चाहिए कि हमारी पगड़ी की पहचान क्या है, हम किस धर्म से बिलोंग करते हैं, हमारी जो धर्म है किसी और धर्म से उनको ना मिला के देखा जाए। तो ये बहुत सारी बातें हैं जिनको राहुल गांधी जी को समझना चाहिए, क्योंकि जब वो जब भी ऐसा कोई सीनियर नेता ऐसी कोई टिप्पणी करता है तो उसे बहुत सोच समझ के टिप्पणी करनी चाहिए और बहुत सोच समझ के ही बोलना चाहिए, क्योंकि उन उनसे जो अल्फाज निकलते हैं, उनके मुंह से जो अल्फाज निकलते हैं, वो किसी को ठेस पहुंचा सकते हैं, किसी के मन को दुख भी दे सकते हैं, दर्द दे सकते हैं। तो मैं यही कहना चाहूंगा कि राहुल गांधी जी ने जो कल इस होटल में बोले, जो शब्द बोले सिखों के के लिए जो बोले, वो चीज गलत थी। सिखों को कभी भी कोई परेशानी नहीं आई है भारत में और वो आने वाले समय में बहुत मजबूती से आगे बढ़ रहे हैं। ये मैं खुद मीडिया के सामने आके बोलना चाहता था, क्योंकि बहुत सारे लोग जो थे वो ये जानना चाह रहे थे कि आखिर मैं चुप क्यों बैठा हूं, मैं क्यों नहीं उनसे सवाल करना चाह रहा था, बतौर जर्नलिस्ट हमें क्यों नहीं उनसे आ, सवाल किया गया, मैंने खुद उनसे सवाल क्यों नहीं किया, क्योंकि और मैं आपको अपने दर्शकों को बता दूं कि हमने सवाल उनसे करने की कोशिश की थी, लेकिन वो मीडिया के किसी भी सवाल का जवाब नहीं देना चाहते थे और भीड़ उन्हें इस होटल से बाहर ले गई। सिर्फ उनका पंद्रह मिनट का जो संबोधन था, उस पंद्रह मिनट के संबोधन के दौरान भीड़ उन्हें बाहर ले गई और किसी भी मीडिया कर्मी को उनके आसपास नहीं आने दिया गया और मीडिया से दूरी जरूर राहुल गांधी ने बना के रखी। सिर्फ संबोधन के दौरान हमें एक ऐसी छूट मिली थी कि हम उनकी स्टेटमेंट को रिकॉर्ड कर सकें, जो हमने रिकॉर्ड भी किया और आप सबके सामने भी रखा। तो ये था मेरा वर्जन। भलेंद्र सिंह वर्मानी है मेरा नाम। शुक्रिया।
ਸਤਿ ਸ਼੍ਰੀ ਅਕਾਲ।